ਤੁਰਕੀ ਦੇ ਇੱਕ ਪਿੰਡ ਵਿੱਚ ਦੋ ਭਰਾ ਰਹਿੰਦੇ ਸੀ। ਵੱਡੇ ਭਰਾ ਦਾ ਨਾਂ ਸੁਲੇਮਾਨ ਸੀ ਅਤੇ ਛੋਟੇ ਦਾ ਮਹਿਮੂਦ। ਮਹਿਮੂਦ ਦਿਲ ਦਾ ਬਹੁਤ ਚੰਗਾ ਸੀ, ਪਰ ਅਕਲ ਵਿੱਚ ਥੋੜ੍ਹਾ ਕਮਜ਼ੋਰ ਸੀ। ਉਹ ਹਰ ਗੱਲ ਨੂੰ ਸਿੱਧੇ-ਸਾਦੇ ਤਰੀਕੇ ਨਾਲ ਸਮਝਦਾ ਸੀ ਅਤੇ ਇਸ ਵਿੱਚ ਜ਼ਿਆਦਾ ਡੂੰਘਾਈ ਨਾਲ ਨਹੀਂ ਜਾਂਦਾ ਸੀ। ਜਦੋਂ ਉਹਨਾਂ ਦੇ ਪਿਤਾ ਜੀ ਦੀ ਮੌਤ ਹੋ ਗਈ, ਤਾਂ ਉਹਨਾਂ ਨੂੰ ਜਾਇਦਾਦ ਵਿੱਚ ਕੁਝ ਜਾਨਵਰ ਮਿਲੇ। ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਇੱਕ ਛੋਟਾ ਜਿਹਾ ਘਰ ਅਤੇ ਕੁਝ ਖੇਤੀ ਦੀ ਜ਼ਮੀਨ ਵੀ ਦਿੱਤੀ। ਕੁਝ ਦਿਨ ਦੋਵੇਂ ਭਰਾ ਮਿਲ ਕੇ ਜਾਨਵਰ ਚਾਰਦੇ ਰਹੇ ਅਤੇ ਖੇਤੀਬਾੜੀ ਦਾ ਕੰਮ ਵੀ ਵੇਖਦੇ ਰਹੇ। ਸੁਲੇਮਾਨ ਬਹੁਤ ਹੁਸ਼ਿਆਰ ਅਤੇ ਕੰਮਕਾਜ ਵਿੱਚ ਤੇਜ਼ ਸੀ, ਜਦਕਿ ਮਹਿਮੂਦ ਆਪਣੇ ਹੀ ਖਿਆਲਾਂ ਵਿੱਚ ਗੁੰਮ ਰਹਿੰਦਾ ਸੀ। ਇੱਕ ਦਿਨ ਮਹਿਮੂਦ ਨੂੰ ਖਿਆਲ ਆਇਆ ਕਿ ਜੇ ਅਸੀਂ ਦੋਵੇਂ ਜਾਨਵਰ ਆਪਸ ਵਿੱਚ ਵੰਡ ਲਈਏ ਤਾਂ ਜ਼ਿਆਦਾ ਫਾਇਦਾ ਹੋਵੇਗਾ। ਪਿਤਾ ਦੁਆਰਾ ਦਿੱਤੀ ਜ਼ਮੀਨ ਵਿੱਚ ਪਸ਼ੂਆਂ ਲਈ ਦੋ ਬਾੜੇ ਵੀ ਬਣੇ ਹੋਏ ਸੀ। ਇੱਕ ਬਾੜਾ ਨਵਾਂ ਅਤੇ ਮਜ਼ਬੂਤ ਸੀ, ਜਿਸ ਨੂੰ ਉਹਨਾਂ ਦੇ ਪਿਤਾ ਨੇ ਕੁਝ ਸਮਾਂ ਪਹਿਲਾਂ ਹੀ ਬਣਵਾਇਆ ਸੀ, ਪਰ ਦੂਜਾ ਬਾੜਾ ਬਹੁਤ ਪੁਰਾਣਾ ਅਤੇ ਕਮਜ਼ੋਰ ਸੀ। ਉਸ ਦੀਆਂ ਕੰਧਾਂ ਵੀ ਟੁੱਟ ਰਹੀਆਂ ਸੀ ਅਤੇ ਉਹ ਹੱਥ ਲੱਗਦਿਆਂ ਹੀ ਡਿੱਗ ਵੀ ਸਕਦਾ ਸੀ। ਮਹਿਮੂਦ ਨੇ ਸੁਲੇਮਾਨ ਨੂੰ ਕਿਹਾ, "ਵੱਡੇ ਭਰਾ, ਮੇਰਾ ਦਿਲ ਕਹਿੰਦਾ ਹੈ ਕਿ ਸਾਨੂੰ ਆਪਣੇ ਜਾਨਵਰ ਵੱਖ-ਵੱਖ ਕਰ ਲੈਣੇ ਚਾਹੀਦੇ ਨੇ। ਜੋ ਜਾਨਵਰ ਆਪੇ ਨਵੇਂ ਅਤੇ ਚੰਗੇ ਵਾੜੇ ਵਿੱਚ ਚਲੇ ਜਾਣ, ਉਹ ਤੇਰੇ, ਅਤੇ ਜੋ ਪੁਰਾਣੇ ਅਤੇ ਕਮਜ਼ੋਰ ਵਾੜੇ ਵਿੱਚ ਜਾਣ, ਉਹ ਮੇਰੇ।" ਸੁਲੇਮਾਨ, ਜੋ ਹਮੇਸ਼ਾ ਆਪਣੇ ਫਾਇਦੇ ਬਾਰੇ ਸੋਚਦਾ ਸੀ, ਉਸ ਨੇ ਥੋੜ੍ਹਾ ਸੋਚਿਆ ਅਤੇ ਫਿਰ ਕਿਹਾ, "ਹਾਂ, ਤੇਰੀ ਗੱਲ ਠੀਕ ਹੈ, ਪਰ ਕਿਉਂ ਨਾ ਆਪਾਂ ਅਜਿਹਾ ਕਰੀਏ ਕਿ ਜੋ ਜਾਨਵਰ ਆਪੇ ਨਵੇਂ ਬਾੜੇ ਵਿੱਚ ਚਲੇ ਜਾਣ, ਉਹ ਮੇਰੇ ਹੋਣ ਅਤੇ ਜੋ ਪੁਰਾਣੇ ਵਿੱਚ ਜਾਣ, ਉਹ ਤੇਰੇ। ਚੱਲ, ਇਸੇ ਤਰ੍ਹਾਂ ਵੰਡ ਲਈਏ।" ਮਹਿਮੂਦ ਆਪਣੀ ਸਾਦਗੀ ਵਿੱਚ ਤੁਰੰਤ ਮੰਨ ਗਿਆ। ਉਸੇ ਦਿਨ ਦੋਵੇਂ ਭਰਾ ਖੇਤ ਵਿੱਚ ਗਏ ਅਤੇ ਸਾਰੇ ਜਾਨਵਰਾਂ ਨੂੰ ਹਾਂਕ ਕੇ ਉਸ ਜਗ੍ਹਾ ਲੈ ਆਏ ਜਿੱਥੇ ਬਾੜੇ ਸੀ। ਜਦੋਂ ਉਹਨਾਂ ਨੇ ਜਾਨਵਰਾਂ ਨੂੰ ਖੁੱਲ੍ਹਾ ਛੱਡਿਆ, ਤਾਂ ਸਾਰੀਆਂ ਭੇਡਾਂ, ਬੱਕਰੀਆਂ ਅਤੇ ਗਾਵਾਂ, ਬੈਲ ਆਪਣੇ ਆਪ ਨਵੇਂ ਅਤੇ ਮਜ਼ਬੂਤ ਬਾੜੇ ਵਿੱਚ ਚਲੇ ਗਏ। ਸਿਰਫ਼ ਇੱਕ ਬਹੁਤ ਹੀ ਕਮਜ਼ੋਰ ਅਤੇ ਅੰਨ੍ਹਾ ਬੈਲ, ਜਿਸ ਨੂੰ ਸ਼ਾਇਦ ਰਾਹ ਵੀ ਠੀਕ ਨਹੀਂ ਸੀ ਦਿਸਦਾ, ਉਹ ਹੌਲੀ-ਹੌਲੀ ਲੜਖੜਾਉਂਦਾ ਹੋਇਆ ਪੁਰਾਣੇ ਅਤੇ ਕਮਜ਼ੋਰ ਬਾੜੇ ਵਿੱਚ ਚਲਾ ਗਿਆ। ਮਹਿਮੂਦ ਨੇ ਇਹ ਵੇਖਿਆ, ਪਰ ਉਸ ਨੇ ਕੁਝ ਨਹੀਂ ਕਿਹਾ। ਉਹ ਮਨ ਹੀ ਮਨ ਵਿੱਚ ਥੋੜ੍ਹਾ ਦੁਖੀ ਜ਼ਰੂਰ ਹੋਇਆ, ਪਰ ਆਪਣੇ ਵਾਅਦੇ ਮੁਤਾਬਕ ਉਸ ਨੇ ਉਸ ਅੰਨ੍ਹੇ ਬੈਲ ਨੂੰ ਫੜਿਆ ਅਤੇ ਖੇਤ ਵਿੱਚ ਚਰਾਉਣ ਲਈ ਲੈ ਗਿਆ। ਉਹ ਹਰ ਰੋਜ਼ ਉਸ ਕਮਜ਼ੋਰ ਅਤੇ ਅੰਨ੍ਹੇ ਬੈਲ ਨੂੰ ਚਰਾਉਣ ਲਈ ਲੈ ਜਾਂਦਾ ਅਤੇ ਸ਼ਾਮ ਨੂੰ ਉਸ ਨੂੰ ਹਾਂਕ ਕੇ ਉਸੇ ਪੁਰਾਣੇ ਬਾੜੇ ਵਿੱਚ ਬੰਦ ਕਰ ਦਿੰਦਾ। ਉਹ ਬੈਲ ਵੀ ਮਹਿਮੂਦ ਨਾਲ ਆਰਾਮ ਨਾਲ ਚੱਲਦਾ ਸੀ, ਕਿਉਂਕਿ ਮਹਿਮੂਦ ਉਸ ਦੀ ਬਹੁਤ ਦੇਖਭਾਲ ਕਰਦਾ ਸੀ।
ਇੱਕ ਦਿਨ ਜਦੋਂ ਮਹਿਮੂਦ ਆਪਣੇ ਅੰਨ੍ਹੇ ਬੈਲ ਨੂੰ ਚਰਾਉਣ ਲਈ ਲੈ ਜਾ ਰਿਹਾ ਸੀ, ਤਾਂ ਅਚਾਨਕ ਤੇਜ਼ ਤੂਫਾਨ ਆਉਣ ਲੱਗਾ। ਆਸਮਾਨ ਕਾਲਾ ਹੋ ਗਿਆ ਅਤੇ ਤੇਜ਼ ਹਵਾਵਾਂ ਚੱਲਣ ਲੱਗੀਆਂ। ਤੂਫਾਨ ਕਾਰਨ ਖੇਤ ਦੇ ਨੇੜੇ ਖੜ੍ਹਾ ਇੱਕ ਬਹੁਤ ਪੁਰਾਣਾ ਰੁੱਖ ਬੁਰੀ ਤਰ੍ਹਾਂ ਹਿੱਲਣ ਲੱਗਾ ਅਤੇ ਉਸ ਵਿੱਚੋਂ ਚੜ-ਚੜ ਦੀ ਆਵਾਜ਼ ਆਉਣ ਲੱਗੀ, ਜਿਵੇਂ ਉਹ ਟੁੱਟਣ ਵਾਲਾ ਹੋਵੇ। ਮਹਿਮੂਦ ਨੇ ਰੁੱਖ ਨੂੰ ਕਿਹਾ, "ਓਏ ਬੁੱਢੇ ਰੁੱਖ, ਥੋੜ੍ਹੀ ਦੇਰ ਚੁੱਪ ਹੋ ਜਾ, ਮੈਨੂੰ ਡਰ ਲੱਗ ਰਿਹਾ ਹੈ।" ਪਰ ਰੁੱਖ ਹਵਾ ਕਾਰਨ ਚੜ-ਚੜ ਕਰਦਾ ਰਿਹਾ। ਮਹਿਮੂਦ ਨੂੰ ਗੁੱਸਾ ਆ ਗਿਆ। ਉਸ ਨੇ ਆਪਣੇ ਹੱਥ ਫੜੀ ਇੱਕ ਕੁਹਾੜੀ ਚੁੱਕੀ ਅਤੇ ਰੁੱਖ ਦੇ ਤਣੇ ’ਤੇ ਜ਼ੋਰ ਨਾਲ ਮਾਰੀ। ਉਹ ਕਹਿੰਦਾ ਹੈ, "ਹੁਣ ਬੋਲ।" ਜਿਵੇਂ ਹੀ ਕੁਹਾੜੀ ਰੁੱਖ ਦੇ ਤਣੇ ’ਤੇ ਲੱਗੀ, ਤਾਂ ਉਸ ਰੁੱਖ ਦੇ ਵਿੱਚੋਂ ਅਚਾਨਕ ਸੋਨੇ ਦੀਆਂ ਮੋਹਰਾਂ ਡਿੱਗਣ ਲੱਗੀਆਂ। ਚਮਕਦੀਆਂ ਸੋਨੇ ਦੀਆਂ ਅਸ਼ਰਫੀਆਂ ਜ਼ਮੀਨ ’ਤੇ ਖਿੱਲਰਨ ਲੱਗੀਆਂ। ਇਹ ਵੇਖ ਕੇ ਮਹਿਮੂਦ ਹੈਰਾਨ ਰਹਿ ਗਿਆ। ਉਹ ਤੁਰੰਤ ਭੱਜ ਕੇ ਵੱਡੇ ਭਰਾ ਸੁਲੇਮਾਨ ਕੋਲ ਗਿਆ। ਉਸ ਨੇ ਸੁਲੇਮਾਨ ਨੂੰ ਕਿਹਾ, "ਬੜੇ ਭਰਾ, ਮੈਨੂੰ ਥੋੜ੍ਹੀ ਦੇਰ ਲਈ ਆਪਣਾ ਇੱਕ ਚੰਗਾ ਬੈਲ ਦੇ ਦੇ। ਮੈਂ ਅੱਜ ਦੋ ਬੈਲਾਂ ਨਾਲ ਹਲ ਚਲਾਵਾਂਗਾ ਅਤੇ ਕੁਝ ਜ਼ਿਆਦਾ ਕੰਮ ਕਰ ਲਵਾਂਗਾ।" ਸੁਲੇਮਾਨ ਨੇ ਹੈਰਾਨੀ ਨਾਲ ਪੁੱਛਿਆ ਕਿ ਉਸ ਨੂੰ ਦੋ ਬੈਲਾਂ ਦੀ ਕੀ ਲੋੜ ਹੈ। ਮਹਿਮੂਦ ਨੇ ਗੱਲ ਟਾਲ ਦਿੱਤੀ ਅਤੇ ਨਾਲ ਹੀ ਇੱਕ ਵੱਡੀ ਗੱਡੀ ਅਤੇ ਕੁਝ ਖਾਲੀ ਬੋਰੀਆਂ ਵੀ ਮੰਗੀਆਂ। ਸੁਲੇਮਾਨ ਨੇ ਬਿਨਾਂ ਜ਼ਿਆਦਾ ਸਵਾਲ ਕੀਤੇ ਸਭ ਕੁਝ ਦੇ ਦਿੱਤਾ। ਮਹਿਮੂਦ ਸਾਰਾ ਸਮਾਨ ਲੈ ਕੇ ਜਲਦੀ ਨਾਲ ਰੁੱਖ ਦੇ ਕੋਲ ਪਹੁੰਚ ਗਿਆ। ਉਸ ਨੇ ਤੇਜ਼ੀ ਨਾਲ ਸਾਰੀਆਂ ਅਸ਼ਰਫੀਆਂ ਬੋਰੀ ਵਿੱਚ ਭਰਨੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਸ਼ਾਮ ਹੋਈ ਅਤੇ ਹਨੇਰਾ ਹੋਣ ਲੱਗਾ, ਤਾਂ ਉਹ ਸਾਰੀ ਦੌਲਤ ਗੱਡੀ ਵਿੱਚ ਭਰ ਕੇ ਘਰ ਲੈ ਆਇਆ। ਜਦੋਂ ਸੁਲੇਮਾਨ ਨੇ ਮਹਿਮੂਦ ਕੋਲ ਦੌਲਤ ਦਾ ਇੰਨਾ ਵੱਡਾ ਢੇਰ ਵੇਖਿਆ, ਤਾਂ ਉਸ ਦੀਆਂ ਅੱਖਾਂ ਖੁੱਲ੍ਹੀ ਦੀਆਂ ਖੁੱਲ੍ਹੀਆਂ ਰਹਿ ਗਈਆਂ। ਉਹ ਹੈਰਾਨ ਵੀ ਹੋਇਆ ਅਤੇ ਉਸ ਦੇ ਦਿਲ ਵਿੱਚ ਲਾਲਚ ਵੀ ਜਾਗਿਆ। ਉਸ ਨੇ ਮਹਿਮੂਦ ਨੂੰ ਕਿਹਾ, "ਛੋਟੇ ਭਰਾ, ਇਹ ਤੈਨੂੰ ਕਿੱਥੋਂ ਮਿਲਿਆ ਇੰਨੀ ਸਾਰੀ ਦੌਲਤ? ਚੰਗਾ ਹੋਵੇ ਜੇ ਅਸੀਂ ਇਹ ਦੌਲਤ ਆਪਸ ਵਿੱਚ ਅੱਧੀ-ਅੱਧੀ ਵੰਡ ਲਈਏ। ਅਸੀਂ ਦੋਵੇਂ ਭਰਾ ਆਂ, ਸਾਨੂੰ ਇਕੱਠੇ ਰਹਿਣਾ ਚਾਹੀਦਾ ਹੈ।" ਮੂਰਖ ਮਹਿਮੂਦ ਤੁਰੰਤ ਰਾਜ਼ੀ ਹੋ ਗਿਆ। ਉਸ ਨੂੰ ਦੌਲਤ ਦੀ ਜ਼ਿਆਦਾ ਸਮਝ ਨਹੀਂ ਸੀ ਅਤੇ ਉਹ ਆਪਣੇ ਭਰਾ ’ਤੇ ਭਰੋਸਾ ਕਰਦਾ ਸੀ। ਉਹ ਗੁਆਂਢੀ ਦੇ ਘਰ ਤਰਾਜ਼ੂ ਮੰਗਣ ਗਿਆ ਤਾਂ ਜੋ ਦੌਲਤ ਨੂੰ ਤੋਲ ਕੇ ਅੱਧੀ-ਅੱਧੀ ਕਰ ਸਕੇ। ਗੁਆਂਢੀ ਕੋਲ ਤਰਾਜ਼ੂ ਤਾਂ ਸੀ, ਪਰ ਉਸ ਨੂੰ ਸ਼ੱਕ ਹੋਇਆ ਕਿ ਮਹਿਮੂਦ ਇਸ ਤੱਕੜੀ ਨਾਲ ਕੀ ਤੋਲਣਾ ਚਾਹੁੰਦਾ ਹੈ, ਕੀ ਉਸ ਨੇ ਕਿਤੇ ਕੋਈ ਚੋਰੀ ਤਾਂ ਨਹੀਂ ਕੀਤੀ? ਇਸ ਲਈ ਉਸ ਨੇ ਚਲਾਕੀ ਨਾਲ ਤਰਾਜ਼ੂ ਦੇ ਪੱਲਿਆਂ ਦੇ ਹੇਠਾਂ ਇੱਕ ਛੋਟਾ ਜਿਹਾ ਤਾਰ ਚਿਪਕਾ ਦਿੱਤਾ। ਜਦੋਂ ਮਹਿਮੂਦ ਨੇ ਦੌਲਤ ਤੋਲ ਕੇ ਤਰਾਜ਼ੂ ਵਾਪਸ ਕੀਤੀ, ਤਾਂ ਗੁਆਂਢੀ ਨੇ ਚੁੱਪਚਾਪ ਪੱਲੇ ਦੇ ਹੇਠਾਂ ਚਿਪਕੀ ਇੱਕ ਅਸ਼ਰਫੀ ਵੇਖ ਲਈ। ਹੁਣ ਕੀ ਸੀ, ਰਾਤ ਹੁੰਦੇ-ਹੁੰਦੇ ਸਾਰੇ ਪਿੰਡ ਵਿੱਚ ਇਹ ਖਬਰ ਫੈਲ ਗਈ ਕਿ ਮਹਿਮੂਦ ਅਤੇ ਸੁਲੇਮਾਨ ਨੂੰ ਕਿਤੋਂ ਵੱਡਾ ਖਜ਼ਾਨਾ ਮਿਲਿਆ ਹੈ। ਪਿੰਡ ਵਾਲੇ ਹੈਰਾਨ ਵੀ ਸੀ ਅਤੇ ਉਹਨਾਂ ਨੂੰ ਥੋੜ੍ਹੀ ਹਾਸੀ ਵੀ ਆ ਰਹੀ ਸੀ ਕਿ ਮਹਿਮੂਦ ਨੂੰ ਇੰਨਾ ਖਜ਼ਾਨਾ ਕਿਵੇਂ ਮਿਲ ਗਿਆ। ਸੁਲੇਮਾਨ, ਜੋ ਹੁਣ ਹੋਰ ਵੀ ਹੁਸ਼ਿਆਰ ਹੋ ਗਿਆ ਸੀ, ਕਿਉਂਕਿ ਉਸ ਨੂੰ ਪਤਾ ਲੱਗ ਗਿਆ ਸੀ ਕਿ ਮਹਿਮੂਦ ਨੂੰ ਖਜ਼ਾਨਾ ਮਿਲ ਸਕਦਾ ਹੈ, ਉਸ ਨੇ ਮਹਿਮੂਦ ਨੂੰ ਸਮਝਾਇਆ, "ਵੇਖ ਛੋਟੇ ਭਰਾ, ਹੁਣ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਅਸੀਂ ਬਹੁਤ ਅਮੀਰ ਹੋ ਗਏ ਹਾਂ। ਜੇ ਅਸੀਂ ਇਹ ਸਾਰੀ ਦੌਲਤ ਘਰ ਵਿੱਚ ਰੱਖੀ ਤਾਂ ਚੋਰ ਆ ਸਕਦੇ ਨੇ। ਮੇਰਾ ਮਸ਼ਵਰਾ ਹੈ ਕਿ ਇਸ ਖਜ਼ਾਨੇ ਨੂੰ ਕਿਸੇ ਸੁਰੱਖਿਅਤ ਜਗ੍ਹਾ ਤੇ ਜ਼ਮੀਨ ਵਿੱਚ ਗੱਡ ਦਈਏ ਅਤੇ ਅਸੀਂ ਦੋਵੇਂ ਕੁਝ ਅਰਸੇ ਲਈ ਕਿਤੇ ਦੂਰ ਚਲੇ ਜਾਈਏ। ਜਦੋਂ ਹਾਲਾਤ ਥੋੜ੍ਹੇ ਸ਼ਾਂਤ ਹੋ ਜਾਣ ਤਾਂ ਅਸੀਂ ਵਾਪਸ ਆ ਜਾਵਾਂਗੇ।" ਸੁਲੇਮਾਨ ਨੇ ਪਿੰਡ ਤੋਂ ਥੋੜ੍ਹੀ ਦੂਰ ਇੱਕ ਸੁੰਨਸਾਨ ਜਗ੍ਹਾ ਤੇ ਇੱਕ ਵੱਡਾ ਖੱਡਾ ਖੋਦਿਆ ਅਤੇ ਖਜ਼ਾਨੇ ਨੂੰ ਘੜੇ ਵਿੱਚ ਪਾਇਆ ਅਤੇ ਉਸ ਨੂੰ ਮਿੱਟੀ ਨਾਲ ਚੰਗੀ ਤਰ੍ਹਾਂ ਦੱਬ ਦਿੱਤਾ। ਖਜ਼ਾਨਾ ਦੱਬਣ ਤੋਂ ਬਾਅਦ ਦੋਵੇਂ ਭਰਾ ਘਰੋਂ ਨਿਕਲ ਪਏ। ਛੋਟਾ ਭਰਾ ਮਹਿਮੂਦ ਵੱਡੇ ਭਰਾ ਸੁਲੇਮਾਨ ਦੇ ਪਿੱਛੇ-ਪਿੱਛੇ ਲੜਖੜਾਉਂਦਾ ਹੋਇਆ ਚੱਲ ਰਿਹਾ ਸੀ। ਰਾਹ ਵਿੱਚ ਚੱਲਦੇ-ਚੱਲਦੇ ਸੁਲੇਮਾਨ ਨੂੰ ਅਚਾਨਕ ਯਾਦ ਆਇਆ ਕਿ ਉਸ ਨੇ ਮਹਿਮੂਦ ਨੂੰ ਕਿਹਾ, "ਛੋਟੇ ਭਰਾ, ਮੈਨੂੰ ਯਾਦ ਆਇਆ ਕਿ ਮੈਂ ਘਰ ਦਾ ਦਰਵਾਜ਼ਾ ਬੰਦ ਕਰਨਾ ਭੁੱਲ ਗਿਆ। ਕਿਤੇ ਕੋਈ ਅੰਦਰ ਨਾ ਆ ਜਾਵੇ। ਤੂੰ ਵਾਪਸ ਜਾ ਅਤੇ ਦਰਵਾਜ਼ਾ ਚੰਗੀ ਤਰ੍ਹਾਂ ਬੰਦ ਕਰ ਦੇ।" ਮਹਿਮੂਦ ਤੁਰੰਤ ਘਰ ਵੱਲ ਮੁੜ ਪਿਆ। ਜਦੋਂ ਉਹ ਘਰ ਪਹੁੰਚਿਆ ਤਾਂ ਉਸ ਨੂੰ ਦਰਵਾਜ਼ਾ ਬੰਦ ਕਰਨਾ ਬਹੁਤ ਮੁਸ਼ਕਲ ਲੱਗਿਆ। ਮਹਿਮੂਦ ਥੋੜ੍ਹਾ ਮੂਰਖ ਤਾਂ ਸੀ ਹੀ। ਉਸ ਨੇ ਸੋਚਿਆ ਕਿ ਜੇ ਉਹ ਦਰਵਾਜ਼ੇ ਨੂੰ ਚੌਖਟ ਸਮੇਤ ਉਖਾੜ ਦੇਵੇਗਾ ਤਾਂ ਨਾ ਤਾਂ ਦਰਵਾਜ਼ਾ ਰਹੇਗਾ ਅਤੇ ਨਾ ਹੀ ਕੋਈ ਇਸ ਨੂੰ ਖੋਲ੍ਹ ਸਕੇਗਾ। ਇਹ ਸੋਚ ਕੇ ਉਸ ਨੇ ਜ਼ੋਰ ਲਾਇਆ ਅਤੇ ਦਰਵਾਜ਼ੇ ਨੂੰ ਚੌਖਟ ਸਮੇਤ ਉਖਾੜ ਲਿਆ। ਫਿਰ ਉਹ ਉਸ ਭਾਰੀ ਦਰਵਾਜ਼ੇ ਨੂੰ ਮੋਢੇ ਤੇ ਚੁੱਕ ਕੇ ਵਾਪਸ ਸੁਲੇਮਾਨ ਕੋਲ ਗਿਆ ਅਤੇ ਬੋਲਿਆ, "ਵੱਡੇ ਭਰਾ, ਮੈਂ ਦਰਵਾਜ਼ਾ ਹੀ ਉਖਾੜ ਲਿਆ ਹੈ। ਹੁਣ ਨਾ ਤਾਂ ਦਰਵਾਜ਼ਾ ਹੋਵੇਗਾ ਅਤੇ ਨਾ ਹੀ ਕੋਈ ਇਸ ਨੂੰ ਖੋਲ੍ਹ ਸਕੇਗਾ।" ਸੁਲੇਮਾਨ ਨੂੰ ਇਹ ਵੇਖ ਕੇ ਬਹੁਤ ਗੁੱਸਾ ਆਇਆ। ਉਸ ਨੇ ਦਿਲ ਵਿੱਚ ਸੋਚਿਆ, "ਇਹ ਕਿੰਨਾ ਵੱਡਾ ਮੂਰਖ ਹੈ। ਇਸ ਨਾਲ ਰਹਿਣਾ ਤਾਂ ਹਮੇਸ਼ਾ ਨੁਕਸਾਨ ਦਾ ਕੰਮ ਹੈ।" ਕੁਝ ਦੂਰ ਹੋਰ ਚੱਲਣ ਤੋਂ ਬਾਅਦ ਉਹਨਾਂ ਨੂੰ ਰਾਹ ਵਿੱਚ ਤਿੰਨ ਘੋੜਸਵਾਰ ਆਉਂਦੇ ਦਿਖਾਈ ਦਿੱਤੇ। ਸੁਲੇਮਾਨ ਨੇ ਮਹਿਮੂਦ ਨੂੰ ਇਸ਼ਾਰਾ ਕੀਤਾ ਕਿ ਉਹ ਦੋਵੇਂ ਜਲਦੀ ਨਾਲ ਰਾਹ ਦੇ ਨੇੜੇ ਖੜ੍ਹੇ ਇੱਕ ਵੱਡੇ ਰੁੱਖ ਤੇ ਚੜ੍ਹ ਜਾਣ, ਤਾਂ ਜੋ ਘੋੜਸਵਾਰ ਉਹਨਾਂ ਨੂੰ ਨਾ ਵੇਖ ਸਕਣ। ਮਹਿਮੂਦ ਤੁਰੰਤ ਰੁੱਖ ਤੇ ਚੜ੍ਹ ਗਿਆ ਅਤੇ ਉਹ ਭਾਰੀ ਦਰਵਾਜ਼ਾ ਵੀ ਨਾਲ ਉੱਪਰ ਖਿੱਚ ਲਿਆ। ਰਾਤ ਹੋ ਗਈ। ਜਦੋਂ ਘੋੜਸਵਾਰ ਥੱਕ ਕੇ ਉਸ ਰੁੱਖ ਹੇਠ ਸੌਂ ਗਏ ਤਾਂ ਮਹਿਮੂਦ ਤੋਂ ਉਹ ਭਾਰੀ ਦਰਵਾਜ਼ਾ ਫੜਿਆ ਨਾ ਗਿਆ ਅਤੇ ਉਹ ਧੜਾਮ ਨਾਲ ਹੇਠਾਂ ਡਿੱਗ ਪਿਆ। ਦਰਵਾਜ਼ੇ ਦੀ ਤੇਜ਼ ਆਵਾਜ਼ ਸੁਣ ਕੇ ਘੋੜਸਵਾਰ ਡਰ ਕੇ ਉੱਠ ਬੈਠੇ ਅਤੇ ਸਮਝੇ ਕਿ ਕੋਈ ਬਲਾ ਜਾਂ ਮੁਸੀਬਤ ਆ ਗਈ ਹੈ। ਉਹ ਆਪਣੇ ਘੋੜਿਆਂ ਤੇ ਸਵਾਰ ਹੋ ਕੇ ਤੁਰੰਤ ਉੱਥੋਂ ਭੱਜ ਗਏ। ਸੁਲੇਮਾਨ ਨੇ ਹੁਣ ਪੱਕਾ ਫੈਸਲਾ ਲਿਆ ਕਿ ਉਹ ਮਹਿਮੂਦ ਨੂੰ ਹਮੇਸ਼ਾ ਲਈ ਛੱਡ ਦੇਵੇਗਾ। ਸਵੇਰ ਹੁੰਦੇ ਹੀ ਉਹ ਚੁੱਪਚਾਪ ਰੁੱਖ ਤੋਂ ਉਤਰਿਆ ਅਤੇ ਮਹਿਮੂਦ ਨੂੰ ਸੁੱਤਾ ਛੱਡ ਕੇ ਆਪਣੇ ਰਾਹ ਤੁਰ ਪਿਆ।
ਜਦੋਂ ਮਹਿਮੂਦ ਨੂੰ ਹੋਸ਼ ਆਇਆ ਤਾਂ ਉਸਨੇ ਵੇਖਿਆ ਕਿ ਸੁਲੇਮਾਨ ਉੱਥੇ ਨਹੀਂ ਸੀ। ਉਹ ਬਹੁਤ ਦੁਖੀ ਹੋਇਆ ਅਤੇ ਉਸ ਨੂੰ ਲੱਭਣ ਲਈ ਨਿਕਲ ਪਿਆ। ਰਾਹ ਵਿੱਚ ਚੱਲਦੇ-ਚੱਲਦੇ ਉਸ ਨੂੰ ਜ਼ਮੀਨ ਤੇ 1 ਰੁਪਇਆ ਡਿੱਗਿਆ ਮਿਲਿਆ। ਉਸਨੇ ਉਹ ਰੁਪਇਆ ਚੁੱਕਿਆ ਅਤੇ ਉਸ ਨਾਲ ਆਪਣੇ ਲਈ ਭੁੰਨੇ ਹੋਏ ਚਨੇ ਖਰੀਦ ਲਏ। ਚੱਲਦੇ-ਚੱਲਦੇ ਉਹ ਇੱਕ ਨਦੀ ਤੇ ਪਹੁੰਚਿਆ। ਨਦੀ ਬਹੁਤ ਡੂੰਘੀ ਅਤੇ ਤੇਜ਼ ਸੀ। ਜਦੋਂ ਉਹ ਨਦੀ ਪਾਰ ਕਰ ਰਿਹਾ ਸੀ ਤਾਂ ਅਚਾਨਕ ਉਸ ਦੇ ਹੱਥੋਂ ਚਣਿਆਂ ਦਾ ਲਿਫਾਫਾ ਛੁੱਟ ਗਿਆ ਅਤੇ ਪਾਣੀ ਵਿੱਚ ਡਿੱਗ ਪਿਆ। ਮਹਿਮੂਦ ਚੀਖਣ ਲੱਗਾ, "ਏ ਨਦੀ, ਏ ਨਦੀ, ਮੇਰੇ ਚਨੇ ਵਾਪਸ ਦੇ ਦੇ, ਉਹ ਮੇਰੇ 1 ਰੁਪਏ ਦੇ ਸੀ।" ਮਹਿਮੂਦ ਦੀ ਚੀਕਣ ਦੀ ਆਵਾਜ਼ ਸੁਣ ਕੇ ਨਦੀ ਵਿੱਚੋਂ ਅਚਾਨਕ ਇੱਕ ਵੱਡਾ ਦੇਵ ਪ੍ਰਗਟ ਹੋਇਆ। ਦੇਵ ਬਹੁਤ ਗੁੱਸੇ ਵਿੱਚ ਲੱਗ ਰਿਹਾ ਸੀ। ਉਸਨੇ ਮਹਿਮੂਦ ਨੂੰ ਪੁੱਛਿਆ ਕਿ ਉਹ ਇਸ ਤਰ੍ਹਾਂ ਕਿਉਂ ਚੀਖ ਰਿਹਾ ਹੈ। ਮਹਿਮੂਦ ਨੇ ਸਾਰੀ ਗੱਲ ਦੱਸੀ ਕਿ ਉਸ ਦੇ ਚਣੇ ਪਾਣੀ ਵਿੱਚ ਡਿੱਗ ਗਏ ਨੇ। ਦੇਵ ਨੂੰ ਮਹਿਮੂਦ ਦੀ ਸਾਦਗੀ ਤੇ ਥੋੜਾ ਤਰਸ ਆਇਆ। ਉਸਨੇ ਮਹਿਮੂਦ ਨੂੰ ਇੱਕ ਜਾਦੂਈ ਮੇਜ਼ ਦਿੱਤੀ ਅਤੇ ਕਿਹਾ, ਜਦੋਂ ਵੀ ਮਹਿਮੂਦ ਇਸ ਮੇਜ਼ ਤੇ ਖਾਣਾ ਮੰਗੇਗਾ, ਇਹ ਉਸ ਲਈ ਤਰ੍ਹਾਂ-ਤਰ੍ਹਾਂ ਦੇ ਸੁਆਦੀ ਖਾਣੇ ਪੇਸ਼ ਕਰੇਗੀ। ਮਹਿਮੂਦ ਬਹੁਤ ਖੁਸ਼ ਹੋਇਆ ਅਤੇ ਉਹ ਜਾਦੂਈ ਮੇਜ਼ ਲੈ ਕੇ ਆਪਣੇ ਪਿੰਡ ਵਾਪਸ ਚੱਲ ਪਿਆ। ਪਿੰਡ ਪਹੁੰਚ ਕੇ ਉਸਨੇ ਆਪਣੇ ਸਾਰੇ ਦੋਸਤਾਂ ਅਤੇ ਗੁਆਂਢੀਆਂ ਨੂੰ ਦਾਵਤ ਦਿੱਤੀ। ਸਾਰੇ ਉਸ ਜਾਦੂਈ ਮੇਜ਼ ਤੋਂ ਸੁਆਦੀ ਖਾਣੇ ਖਾ ਕੇ ਹੈਰਾਨ ਹੋਏ, ਪਰ ਮਹਿਮੂਦ ਥੋੜਾ ਬੇਖਬਰ ਸੀ। ਪਿੰਡ ਦੇ ਕੁਝ ਲੋਕਾਂ ਨੇ ਉਸ ਜਾਦੂਈ ਮੇਜ਼ ਨੂੰ ਚੋਰੀ ਕਰ ਲਿਆ। ਜਦੋਂ ਮਹਿਮੂਦ ਦੀ ਮੇਜ਼ ਚੋਰੀ ਹੋ ਗਈ ਤਾਂ ਉਹ ਬਹੁਤ ਦੁਖੀ ਹੋਇਆ ਅਤੇ ਫਿਰ ਤੋਂ ਉਸੇ ਨਦੀ ਤੇ ਗਿਆ। ਉਸਨੇ ਨਦੀ ਨੂੰ ਆਵਾਜ਼ ਦਿੱਤੀ। ਉਸਦੇ ਆਵਾਜ਼ ਦੇਣ ਤੋਂ ਬਾਅਦ ਉਹੀ ਦੇਵ ਦੁਬਾਰਾ ਪ੍ਰਗਟ ਹੋ ਗਿਆ। ਮਹਿਮੂਦ ਨੇ ਦੇਵ ਨੂੰ ਆਪਣੀਆਂ ਮੁਸੀਬਤਾਂ ਦੱਸੀਆਂ। ਇਸ ਵਾਰ ਦੇਵ ਨੂੰ ਮਹਿਮੂਦ ਤੇ ਹੋਰ ਵੀ ਜ਼ਿਆਦਾ ਤਰਸ ਆਇਆ। ਉਸਨੇ ਮਹਿਮੂਦ ਨੂੰ ਇੱਕ ਜਾਦੂਈ ਚੱਕੀ ਦਿੱਤੀ ਅਤੇ ਕਿਹਾ ਕਿ ਜਦੋਂ ਵੀ ਮਹਿਮੂਦ ਇਸ ਚੱਕੀ ਨੂੰ ਘੁਮਾਏਗਾ ਅਤੇ ਕੋਈ ਚੀਜ਼ ਮੰਗੇਗਾ ਤਾਂ ਇਹ ਉਸ ਨੂੰ ਚੀਜ਼ ਦੇ ਦੇਵੇਗੀ, ਚਾਹੇ ਸੋਨਾ ਹੋਵੇ ਜਾਂ ਚਾਂਦੀ। ਮਹਿਮੂਦ ਬਹੁਤ ਖੁਸ਼ ਹੋਇਆ ਅਤੇ ਜਾਦੂਈ ਚੱਕੀ ਲੈ ਕੇ ਪਿੰਡ ਵਾਪਸ ਆਇਆ। ਪਿੰਡ ਵਿੱਚ ਉਸਨੇ ਇਸ ਚੱਕੀ ਨਾਲ ਬਹੁਤ ਸਾਰਾ ਸੋਨਾ ਅਤੇ ਚਾਂਦੀ ਹਾਸਲ ਕੀਤੀ ਅਤੇ ਹੁਣ ਉਹ ਪਹਿਲਾਂ ਨਾਲੋਂ ਵੀ ਜ਼ਿਆਦਾ ਅਮੀਰ ਹੋ ਗਿਆ। ਪਰ ਬਦਕਿਸਮਤੀ ਨਾਲ ਪਿੰਡ ਦੇ ਕੁਝ ਬੁਰੇ ਲੋਕਾਂ ਨੇ ਉਸ ਜਾਦੂਈ ਚੱਕੀ ਨੂੰ ਵੀ ਚੋਰੀ ਕਰ ਲਿਆ। ਮਹਿਮੂਦ ਫਿਰ ਦੁਖੀ ਹੋਇਆ ਅਤੇ ਤੀਜੀ ਵਾਰ ਉਸੇ ਨਦੀ ਤੇ ਗਿਆ। ਉਸਨੇ ਦੇਵ ਨੂੰ ਫਿਰ ਆਵਾਜ਼ ਦਿੱਤੀ। ਦੇਵ ਪ੍ਰਗਟ ਹੋਇਆ ਅਤੇ ਪੁੱਛਿਆ, "ਹੁਣ ਕੀ ਹੋਇਆ?" ਮਹਿਮੂਦ ਨੇ ਦੱਸਿਆ ਕਿ ਉਸ ਦੀ ਜਾਦੂਈ ਮੇਜ਼ ਅਤੇ ਜਾਦੂਈ ਚੱਕੀ ਦੋਵੇਂ ਚੋਰੀ ਹੋ ਗਈਆਂ ਨੇ। ਇਸ ਵਾਰ ਦੇਵ ਥੋੜਾ ਗੁੱਸੇ ਵਿੱਚ ਆਇਆ। ਉਸਨੇ ਮਹਿਮੂਦ ਨੂੰ ਦੋ ਜਾਦੂਈ ਡੰਡੇ ਦਿੱਤੇ ਅਤੇ ਕਿਹਾ, ਜਦੋਂ ਮਹਿਮੂਦ ਇਹ ਡੰਡੇ ਚੋਰਾਂ ਵੱਲ ਕਰੇਗਾ ਤਾਂ ਉਹ ਆਪਣੇ ਆਪ ਚੋਰਾਂ ਨੂੰ ਮਾਰਨ ਲੱਗਣਗੇ। ਮਹਿਮੂਦ ਨੇ ਦੇਵ ਦਾ ਸ਼ੁਕਰੀਆ ਕੀਤਾ ਅਤੇ ਦੋਵੇਂ ਜਾਦੂਈ ਡੰਡੇ ਲੈ ਕੇ ਪਿੰਡ ਵਾਪਸ ਚੱਲ ਪਿਆ। ਪਿੰਡ ਪਹੁੰਚ ਕੇ ਉਸਨੇ ਉਹਨਾਂ ਚੋਰਾਂ ਨੂੰ ਲੱਭਿਆ, ਜਿਨ੍ਹਾਂ ਨੇ ਉਸ ਦੀ ਮੇਜ਼ ਅਤੇ ਚੱਕੀ ਚੋਰੀ ਕੀਤੀ ਸੀ। ਜਦੋਂ ਉਸ ਨੂੰ ਚੋਰ ਮਿਲੇ ਤਾਂ ਉਸਨੇ ਉਹਨਾਂ ਵੱਲ ਜਾਦੂਈ ਡੰਡੇ ਕਰ ਦਿੱਤੇ।
ਡੰਡੇ ਤੁਰੰਤ ਹਰਕਤ ਵਿੱਚ ਆ ਗਏ ਅਤੇ ਚੋਰਾਂ ਨੂੰ ਮਾਰਨ ਲੱਗੇ। ਚੋਰ ਡਰ ਕੇ ਚੀਕਣ ਲੱਗੇ ਅਤੇ ਮਹਿਮੂਦ ਤੋਂ ਮੁਆਫ਼ੀ ਮੰਗਣ ਲੱਗੇ। ਉਹਨਾਂ ਨੇ ਮਹਿਮੂਦ ਦੀ ਜਾਦੂਈ ਮੇਜ਼ ਅਤੇ ਜਾਦੂਈ ਚੱਕੀ ਵਾਪਸ ਕਰ ਦਿੱਤੀ। ਹੁਣ ਮਹਿਮੂਦ ਬਹੁਤ ਅਮੀਰ ਹੋ ਗਿਆ ਸੀ। ਉਸ ਕੋਲ ਜਾਦੂਈ ਮੇਜ਼, ਜਾਦੂਈ ਚੱਕੀ ਵੀ ਵਾਪਸ ਆ ਗਈ ਸੀ। ਕੁਝ ਅਰਸੇ ਬਾਅਦ ਮਹਿਮੂਦ ਨੇ ਇੱਕ ਬਹੁਤ ਅਕਲਮੰਦ ਅਤੇ ਸਮਝਦਾਰ ਕੁੜੀ ਨਾਲ ਵਿਆਹ ਕਰ ਲਿਆ। ਉਸ ਦੀ ਪਤਨੀ ਨੇ ਉਸ ਨੂੰ ਉਸ ਦੀਆਂ ਮੂਰਖਤਾਈਆਂ ਤੋਂ ਬਚਾਇਆ ਅਤੇ ਚੰਗੀ ਸਲਾਹ ਦਿੱਤੀ। ਕੁਝ ਸਮੇਂ ਬਾਅਦ ਮਹਿਮੂਦ ਦੇ ਵੱਡੇ ਭਰਾ ਸੁਲੇਮਾਨ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹ ਵਾਪਸ ਆਇਆ ਅਤੇ ਮਹਿਮੂਦ ਤੋਂ ਮੁਆਫ਼ੀ ਮੰਗੀ। ਮਹਿਮੂਦ ਨੇ ਉਹਨਾਂ ਨੂੰ ਮੁਆਫ਼ ਕਰ ਦਿੱਤਾ। ਦੋਵੇਂ ਭਰਾ ਨੇ ਫਿਰ ਤੋਂ ਇਕੱਠੇ ਰਹਿਣਾ ਸ਼ੁਰੂ ਕਰ ਦਿੱਤਾ। ਕੁਝ ਅਰਸੇ ਬਾਅਦ ਸੁਲੇਮਾਨ ਨੂੰ ਵੀ ਇੱਕ ਚੰਗੀ ਅਤੇ ਸਮਝਦਾਰ ਪਤਨੀ ਮਿਲ ਗਈ। ਇਸ ਤਰ੍ਹਾਂ ਦੋਵੇਂ ਭਰਾ ਆਪਣੀਆਂ ਪਤਨੀਆਂ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗੇ ਅਤੇ ਉਹਨਾਂ ਨੂੰ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਹੋਈ। ਪਿਆਰੇ ਦੋਸਤੋ, ਇਹ ਸੀ ਮਹਿਮੂਦ ਅਤੇ ਸੁਲੇਮਾਨ ਦੀ ਕਹਾਣੀ। ਤੁਹਾਨੂੰ ਕਿਵੇਂ ਲੱਗੀ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਵਿੱਚ। ਤਦ ਤੱਕ ਲਈ ਬਹੁਤ ਬਹੁਤ ਸ਼ੁਕਰੀਆ।